ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਇਹ ਆਪਾਂ ਜਾਖਲ ਪਿੰਡ ਦਾ ਪੁਲ ਆ ਇਹ। ਇਹ ਦੇਖੋ, ਪੁਲ ਦੇ ਉੱਤੇ ਪਾਣੀ ਬਿਲਕੁਲ ਐਨ ਚੱਲ ਰਿਹਾ ਪੂਰਾ, ਤੇ ਪਾਣੀ ਅੱਗੇ ਵੀ ਚੜ੍ਹੀ ਜਾ ਰਿਹਾ ਗਾ, ਘਟਿਆ ਨਹੀਂ ਹਜੇ, ਪਾਣੀ ਚੜ੍ਹ ਰਿਹਾ ਗਾ। ਆਹ ਦੇਖ ਲਓ ਤੁਸੀਂ, ਇਹ ਨਵਾਂ ਪੁਲ ਬਣਿਆ, ਇਹ ਨਵੇਂ ਪੁਲ ਤੋਂ ਵੀਡੀਓ ਬਣੀ ਹੋਈ ਹੈ। ਇਹ ਦੇਖ ਲਓ, ਤੁਹਾਨੂੰ ਸਾਰਾ ਪੁਲ ਦਿਖਾ ਦਿੰਦੇ ਹਾਂ। ਪਾਣੀ ਦੀ ਸਪੀਡ ਦੇਖ ਲਓ ਤੁਸੀਂ, ਸਪੀਡ ਪਾਣੀ ਦੀ ਬਹੁਤ ਆ। ਅੱਗੇ ਰਾਮ ਭਲੀ ਕਰੇ। ਇਹ ਸਾਰਾ ਘੱਗਰ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਕਿੰਨਾ ਤੇਜ਼ ਚੱਲ ਰਿਹਾ ਹੈਗਾ। ਕਾਫੀ ਸਪੀਡ ਨਾਲ ਪਾਣੀ ਜਿਹੜਾ ਲੰਘ ਰਿਹਾ ਹੈਗਾ ਇੱਥੋਂ ਦੀ। ਇਹ ਨਵਾਂ ਪੁਲ ਬਣਿਆ ਹੁਣ ਜਾਖਲ ਤੋਂ ਕਾਸੇਪੁਰ। ਇਹ ਆ ਗਈ ਘੱਗਰ ਦੇ ਕੰਢੇ ਤੇ ਜੀ ਫਸਲ। ਰੱਬ ਨਾ ਕਰੇ ਘੱਗਰ ਓਵਰਫਲੋ ਹੋ ਜਾਂਦਾ, ਜੇ ਕੋਈ ਫਲੱਡ ਆ ਜਾਂਦਾ ਜਾਂ ਆਫਤ ਬਣ ਜਾਂਦੀ ਹੈ। ਹੁਣ ਤੁਸੀਂ ਐਂ ਹਿਸਾਬ ਲਓ, ਇਹ ਫਸਲ ਤੁਸੀਂ ਸਾਰੀ ਦੇਖ ਸਕਦੇ ਹੋ ਕਿੱਦਾਂ ਹਰੀ ਭਰੀ ਫਸਲ ਗੱਭੇ ਤੇ ਆਈ ਖੜ੍ਹੀ ਹੈ। ਪੂਰੀ ਫਸਲ ਐਨ ਤਿਆਰ ਹੋਈ ਪਈ ਆ। ਜਿੰਨਾ ਖਰਚਾ ਕਰਨਾ ਸੀ ਜ਼ਿਮੀਂਦਾਰਾਂ ਨੇ ਕਰ ਲਿਆ। ਐਦੂੰ ਬਾਅਦ ਤਾਂ ਹੁਣ ਕੋਈ ਦੋ ਸਪਰੇਆਂ ਹੀ ਨੇ ਜਿਹੜੀਆਂ ਕਰਨੀਆਂ ਨੇ ਆਪਾਂ। ਇਹ ਸਾਰਾ ਏਰੀਆ ਜਿਹੜਾ ਇਹ ਘੱਗਰ ਦਾ ਏਰੀਆ, ਇਹ ਸੜਕ ਆ, ਇਹ ਥੱਲੇ ਰੈਂਪ ਬਣਿਆ ਵਾ, ਇੱਧਰੋਂ ਪਾਣੀ ਆਉਂਦਾ ਸਾਰਾ ਘੱਗਰ ਦਾ। ਇਹ ਦੇਖੋ, ਤੁਹਾਨੂੰ ਸਾਰਾ ਹੀ ਏਰੀਆ ਜਿਹੜਾ ਟੋਟਲ, ਫਸਲਾਂ ਦੇਖੋ ਤੁਸੀਂ ਕਿੰਨੀਆਂ ਵਧੀਆ ਵਧੀਆ ਖੜ੍ਹੀਆਂ ਨੇ। ਸਾਰੀ ਫਸਲ ਐਨ ਪੂਰੇ ਜੋਬਨ ਤੇ ਆ ਇਸ ਵੇਲੇ ਜਿਹੜੀ ਇਹ ਫਸਲ ਖੜ੍ਹੀ ਹੈ। ਅਗਰ ਫਲੱਡ ਆ ਜਾਂਦਾ ਤਾਂ ਇਹ ਫਸਲ ਸਾਰੀ ਜਿਹੜੀ ਆ ਤਹਿਸ ਨਹਿਸ ਹੋ ਜਾਣੀ ਹੈ, ਇਹਦੇ ਪੱਲੇ ਕੁਛ ਵੀ ਨਹੀਂ ਰਹਿਣਾ ਇੱਥੇ। ਫਿਰ ਜ਼ਿਮੀਂਦਾਰ ਨਾ ਉੱਧਰ ਦਾ ਨਾ ਇੱਧਰ ਦਾ। ਅੱਗੇ ਤੁਹਾਨੂੰ ਅਸੀਂ ਹੁਣ ਘੱਗਰ ਫੇਰ ਦੁਬਾਰਾ ਦਿਖਾਉਣੇ ਆ। ਇਹ ਆ ਗਿਆ ਜੀ ਘੱਗਰ, ਇੱਧਰੋਂ ਪਾਣੀ ਆ ਰਿਹਾ ਹੈਗਾ ਘੱਗਰ ਦਾ ਸਾਰਾ, ਇਹ ਚੱਲ ਰਿਹਾ ਹੈਗਾ। ਕਿਵੇਂ ਲੱਗਿਆ ਜੀ ਵੀਡੀਓ ਤੁਹਾਨੂੰ? ਵਧੀਆ ਲੱਗਿਆ ਤਾਂ ਸ਼ੇਅਰ ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਵੀ ਕਰ ਦਿਓ ਜੀ। ਅੱਗੇ ਵਾਸਤੇ ਆਪਾਂ ਤੁਹਾਨੂੰ ਹਰ ਇੱਕ ਚੀਜ਼ ਦੀ ਨੋਟੀਫਿਕੇਸ਼ਨ ਦਿੰਦੇ ਰਵਾਂਗੇ। ਇੰਨਾ ਕੁਛ ਦਿਖਾਉਂਦੇ ਹੋਏ ਤੁਹਾਨੂੰ ਸਾਰਿਆਂ ਨੂੰ ਲਾਸਟ ਦੇ ਵਿੱਚ ਫਤਿਹ ਬੁਲਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਆ ਜੀ, ਮਾਲਕ ਭਲੀ ਕਰੇ ਤੇ ਪਾਣੀ ਜਿਹੜਾ ਨਿਕਲ ਜੇ। ਬਾਕੀ ਕੁਛ ਕਹਿ ਨਹੀਂ ਸਕਦੇ, ਪਿੱਛੇ ਬਾਰੇ ਹਜੇ ਕੁਛ ਪਤਾ ਨਹੀਂ, ਪੱਕਾ ਪੂਰਾ ਪਤਾ ਨਹੀਂ ਲੱਗਿਆ ਵੀ ਕਿੱਦਾਂ ਹੈਗਾ, ਕਿੱਦਾਂ ਨਹੀਂ ਹੈਗਾ। ਪਿੱਛੇ ਜ਼ਿਆਦੇ ਆ ਪਾਣੀ ਜਾਂ ਘੱਟ ਆ, ਕੋਈ ਖਬਰ ਆਉਂਦੀ ਆ ਘੱਟ ਆ, ਕੋਈ ਖਬਰ ਆਉਂਦੀ ਆ ਜ਼ਿਆਦੇ ਆ, ਕੋਈ ਕਹਿੰਦਾ ਛੱਡਤਾ, ਕੋਈ ਕਹਿੰਦਾ ਨਹੀਂ ਛੱਡਿਆ। ਇੱਦਾਂ ਦੇ ਜਿਹੜੇ ਹਾਲਾਤ ਬਣੇ ਹੋਏ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।